ਖੱਚਰ ਦੀ ਇੰਨੀ ਜੁਰਤ ਕਿੱਥੇ ਤੇ ਆ ਗਈ, ਜਿਹਦੀ ਸ਼ੈ ਤੋਂ ਜਿੱਥੇ ਵੀ ਕਿਸੇ ਹਾਕਮ ਨੂੰ, ਮੁੱਖ ਮੰਤਰੀ ਨੂੰ ਭੁਲੇਖਾ ਹੋਊਗਾ। ਖੱਚਰ ਵਿੱਚ ਚੱਕ ਦਿਆਂਗੇ, ਤੋੜ ਤੇ ਗੋਡਾ ਰੱਖ ਦਿਆਂਗੇ। ਖੱਚਰ ਵਿੱਚ ਚੱਕ ਦਿਆਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਇੱਕ ਪਾਸੇ ਕਿਸਾਨ ਦਿੱਲੀ ਜਾਣ ਦੇ ਲਈ ਬਜ਼ਿੱਦ ਨੇ, ਤਾਂ ਉੱਧਰ ਹਰਿਆਣਾ ਸਰਕਾਰ ਉਹਨਾਂ ਨੂੰ ਰੋਕਣ ਦੇ ਲਈ ਹਰ ਯਤਨ ਕਰ ਰਹੀ ਹੈ। ਇਸੇ ਦੇ ਚੱਲਦਿਆਂ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਅੰਦੋਲਨ ਨੂੰ ਰੋਕਣ ਦੇ ਮੰਤਵ ਦੇ ਨਾਲ ਪੰਜਾਬ ਹਰਿਆਣਾ ਦੇ ਬਾਰਡਰ ਤੇ ਹਰਿਆਣਾ ਪੁਲਿਸ ਵੱਲੋਂ ਕੀਤੀ ਜਾ ਰਹੀ ਕਾਰਵਾਈ ਦੇ ਵਿਰੋਧ 'ਚ ਜ਼ਿਲ੍ਹਾ ਰੂਪਨਗਰ ਅਤੇ ਨੂਰਪੁਰ ਬੇਦੀ ਕਸਬੇ ਦੇ ਵਿੱਚ ਸਥਾਨਕ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਅਤੇ ਇਸ ਪ੍ਰਦਰਸ਼ਨ ਦੇ ਦੌਰਾਨ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਉਹਨਾਂ ਦਾ ਪੁਤਲਾ ਵੀ ਫੂਕਿਆ ਗਿਆ। ਇਸ ਮੌਕੇ ਇਕੱਠੇ ਹੋਏ ਲੋਕਾਂ ਨੇ ਕਿਹਾ ਕਿ ਆਪਣੀਆਂ ਹੱਕੀ ਮੰਗਾਂ ਦੇ ਲਈ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਤੇ ਲੋਕਤੰਤਰਿਕ ਦੇਸ਼ 'ਚ ਪ੍ਰਦਰਸ਼ਨ ਕਰਨ ਦਾ ਹਰ ਇੱਕ ਨੂੰ ਸੰਵਿਧਾਨਿਕ ਅਧਿਕਾਰ ਹੈ, ਪਰ ਸੰਵਿਧਾਨਿਕ ਹੱਕ ਦੇ ਵਿਰੋਧ 'ਚ ਹਰਿਆਣਾ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਦਮਨਕਾਰੀ ਨੀਤੀ ਅਪਣਾਈ ਜਾ ਰਹੀ ਹੈ ਤੇ ਇਸ ਦਮਨਕਾਰੀ ਨੀਤੀ ਦੇ ਵਿਰੋਧ 'ਚ ਸਮੁੱਚੇ ਦੇਸ਼ ਦੇ ਕਿਸਾਨ ਇਕਜੁੱਟ ਨੇ ਅਤੇ ਅੰਤ ਸਰਕਾਰ ਨੂੰ ਝੁਕਣਾ ਪਵੇਗਾ।
ਅੱਜ ਨੂਰਪੁਰ ਬੇਦੀ ਵਿਖੇ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਹਰਿਆਣੇ ਦਾ ਤੇ ਅਨਿਲ ਵਿਜ ਜਿਹੜਾ ਗ੍ਰਹਿ ਮੰਤਰੀ ਹੈ ਹਰਿਆਣੇ ਦਾ, ਉਹਦਾ ਪੁਤਲਾ ਫੂਕਿਆ ਗਿਆ ਹੈ ਪੰਜਾਬ ਮੋਰਚਾ ਦੀ ਟੀਮ ਵੱਲੋਂ, ਹੋਰ ਹਮਖਿਆਲੀ ਸਾਥੀਆਂ ਵੱਲੋਂ। ਰੋਸ਼ ਇਸ ਗੱਲ ਦਾ ਹੈ, ਕਿਸਾਨਾਂ ਦੇ ਯੂਨੀਅਨਾਂ ਦਾ ਤੇ ਸਰਕਾਰ ਦਾ ਆਪਸ ਦੇ ਵਿੱਚ ਫੈਸਲਾ ਅੱਜ ਹੋਵੇ, ਕੱਲ੍ਹ ਨੂੰ ਹੋਵੇ, ਪਰਸੋਂ ਨੂੰ ਹੋਵੇ, ਇਹ ਦੋਨਾਂ ਧਿਰਾਂ ਦੀ ਚੀਜ਼ ਹੈ, ਇਹ 'ਚ ਸਾਡਾ ਕੋਈ ਲੈਣ ਦੇਣ ਨਹੀਂ ਹੈ। ਪਰ ਦੁੱਖ ਇਸ ਗੱਲ ਦਾ ਹੈ, ਲੋਕਤੰਤਰ ਤਰੀਕੇ ਦੇ ਨਾਲ ਜਦੋਂ ਪਤਾ ਹੈ ਕਿ ਇੱਕ ਬੰਦੇ ਅੰਮ੍ਰਿਤਸਰ ਤੋਂ ਚੱਲ ਪਏ ਹੈ, ਰੋਪੜ, ਜਲੰਧਰ ਪਾਸ ਕਰਦੇ ਹੋਏ ਸ਼ੰਭੂ ਬਾਰਡਰ ਤੇ ਪੁੱਜਦੇ ਹੈ ਔਰ ਦਿੱਲੀ ਜਾ ਕੇ ਉਹਨਾਂ ਨੇ ਪ੍ਰਦਰਸ਼ਨ ਕਰਨਾ ਸੀਗਾ। ਸਰਕਾਰਾਂ ਦਾ ਕੰਮ ਹੁੰਦਾ ਹੈ ਤਾਲਮੇਲ ਬਣਾ ਕੇ, ਬੇਸ਼ੱਕ ਜੰਤਰ ਮੰਤਰ ਤੇ ਜਗ੍ਹਾ ਦਿੰਦੇ, ਬੇਸ਼ੱਕ ਕਿਤੇ ਹੋਰ ਪੀਸਫੁਲ ਜਗ੍ਹਾ ਉਹਨਾਂ ਨੂੰ ਦਿੰਦੇ, ਉਹਨਾਂ ਨੂੰ ਪ੍ਰੋਟੈਸਟ ਕਰਨ ਦੀ ਜਗ੍ਹਾ ਦਿੰਦੇ, ਕਿਉਂਕਿ ਇਹ ਲੋਕਤੰਤਰ ਦੇਸ਼ ਹੈ, ਲੋਕਤੰਤਰ ਪ੍ਰਕਿਰਿਆ ਹੈ। ਪਰ ਇਹ ਨਹੀਂ ਕੀਤਾ। 4 ਦਿਨ ਪਹਿਲਾਂ ਹੀ ਤਿਆਰੀਆਂ ਕਰਕੇ ਸੂਏ, ਕਿੱਲੇ, ਡੰਡੇ, ਬੈਰੀਕੇਡ, ਚਲੋ ਇੱਥੇ ਤੱਕ ਵੀ ਜਾਇਜ਼ ਮੰਨਿਆ ਜਾਂਦਾ ਹੈ ਕਿ ਸਰਕਾਰਾਂ ਰੋਕਣ ਦੀਆਂ ਕੋਸ਼ਿਸ਼ਾਂ ਕਰਦੀਆਂ ਹੈ, ਪਰ ਰੋਹ ਉਸ ਵੇਲੇ ਜਾਗਿਆ ਜਦੋਂ ਨਿਰੰਤਰ 3 ਦਿਨਾਂ ਤੋਂ ਕਦੀ ਡਰੋਨ ਦੀ ਮਦਦ ਦੇ ਨਾਲ, ਕਦੇ ਹੰਝੂ ਗੈਸ ਦੇ ਗੋਲੇ ਗੰਨਾਂ ਦੇ ਨਾਲ, ਕਦੇ ਛਰ੍ਹੇ ਸਿੱਟ ਕੇ ਲੋਕਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਨੂੰ, ਦੇਸ਼ ਦੇ ਭਵਿੱਖਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਹੈ। ਔਰ ਸਬਰ ਦੇ ਨਾਲ ਮੈਂ ਤਾਂ ਕਹਿੰਦਾ ਕਿਸਾਨ ਜਿਹੜੇ ਆ ਹੁਣ ਵੀ ਜਿਹੜਾ ਇਸ ਵਕਤ ਟਾਈਮ ਕਟੀ ਕਰ ਰਹੇ ਨੇ, ਪਰ ਇਹ ਡਿਕਟੇਟਰਸ਼ਿਪ, ਗੁੰਡਾਗਰਦੀ ਅਸੀਂ ਬਰਦਾਸ਼ਤ ਨਹੀਂ ਕਰਦੇ। ਅੱਜ ਅਸੀਂ ਇਹਦਾ ਡਿਕਟੇਟਰ ਮੁੱਖ ਮੰਤਰੀ ਦਾ ਨੂਰਪੁਰ ਬੇਦੀ ਪੁਤਲਾ ਫੂਕਿਆ ਏ। ਮੈਂ ਦੁਬਾਰਾ ਰਿਪੀਟ ਕਰਦਾ, ਸਾਡਾ ਇਸ਼ੂ ਇਹ ਹੈ ਕਿ ਜਿਹੜੀ ਗੁੰਡਾਗਰਦੀ ਬਾਰਡਰ ਤੇ ਕੀਤੀ ਜਾ ਰਹੀ ਹੈ, ਇੰਨੀ ਸਖਤੀ ਤੁਸੀਂ ਪਾਕਿਸਤਾਨ ਦੇ ਬਾਰਡਰ ਤੇ ਕਰੋ, ਚਾਈਨਾ ਦੇ ਬਾਰਡਰ ਤੇ ਕਰੋ, ਕਿਸਾਨ ਨਾ ਸ਼ਹੀਦ ਹੋਣ ਜਿੰਨੀ ਤੁਸੀਂ ਇੱਥੇ ਕਰੀ ਹੈ। ਉੱਥੇ ਘੁਸਪੈਠ ਕਿੱਦਾਂ ਹੋ ਜਾਂਦੀ ਰੋਜ਼, ਤੀਏ ਦਿਨ ਕਿੱਦਾਂ ਆ ਜਾਂਦਾ ਪਤਾ ਵੀ ਪਾਕਿਸਤਾਨ ਦੇ ਬੰਦੇ ਜਿਹੜੇ ਐਂਟਰ ਕਰਕੇ ਕਸ਼ਮੀਰ ਵਿੱਚ, ਪਾਕਿਸਤਾਨ ਦੇ ਬੰਦੇ ਫਲਾਨਾ ਸੈਕਟਰ ਕ੍ਰਾਸ ਕਰ ਗਏ। ਸੋ ਇੰਨੀ ਸਖਤੀ ਬਾਰਡਰਾਂ ਤੇ ਕਰੋ, ਲੋਕਤੰਤਰ ਤਰੀਕੇ ਨੂੰ ਖਤਮ ਨਾ ਕਰੋ, ਪ੍ਰਕਿਰਿਆ ਨੂੰ ਖਤਮ ਨਾ ਕਰੋ।
ਸੋ ਜੇਕਰ ਸਰਕਾਰਾਂ ਦਾ ਇਹੀ ਰੁਖ ਰਿਹਾ ਤਾਂ ਲੋਕ ਇਸੇ ਤਰ੍ਹਾਂ ਆਪ ਮੁਹਾਰੇ ਨਿਕਲਣਗੇ। ਅਸੀਂ ਅੱਜ ਪੁਤਲਾ ਫੂਕ ਕੇ ਇੱਥੇ ਹੀ ਬਸ ਨਹੀਂ ਕਰਨ ਲੱਗੇ। ਸਵੇਰੇ ਅਸੀਂ ਪੰਜਾਬ ਮੋਰਚਾ ਦੀ ਟੀਮ, ਹੋਰ ਸਾਰੇ ਸਾਥੀ ਸਾਡੇ ਨਾਲ ਜਿਹੜੇ ਜਾਣਾ ਚਾਹੁੰਦੇ ਆ, ਸ਼ੰਭੂ ਬਾਰਡਰ ਤੇ ਵੀ ਜਾਵਾਂਗੇ ਤੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਾਂਗੇ। ਉਹ ਡਿਕਟੇਟਰਸ਼ਿਪ ਦੇ ਖਿਲਾਫ ਜਿਹੜੀ ਹੈ, ਜਿੰਨੀ ਸਾਤੇ ਕੋਸ਼ਿਸ਼ ਹੋ ਸਕੀ ਉਹਨਾਂ ਦਾ ਸਾਥ ਦੇਵਾਂਗੇ। ਇੰਨਾ ਹੀ ਕਹਿ ਕੇ ਸਥਾਨ ਲੈਂਦੇ।
नमस्कार। पहले तो आपका बहुत धन्यवाद करता हूं कि किसानों के हित की खबर आप अपनी मीडिया के माध्यम से पब्लिक तक पहुंचा रहे हैं। देखिए, आज रोपड़ जिले के ब्लॉक नूरपुर बेदी में आक्रोशित लोगों ने पंजाब मोर्चा की रहनुमाई में आज मनोहर लाल खट्टर का पुतला और अनिल विज का पुतला फूका है। देखिए, बड़ी विडंबना की बात यह है कि लोकतांत्रिक प्रक्रिया इस देश में, ऑनरेबल हाई कोर्ट पंजाब और चंडीगढ़ हरियाणा में भी कहा है कि किसानों का जो है अपना एक लोकतांत्रिक अधिकार है। सबसे बड़ी बात यह है कि किसानों ने जो डेरा था वो हरियाणा में नहीं लगाना, उन्होंने दिल्ली जाना था। हरियाणा सिर्फ एक राह था, एक सेफ पैसेज मांग रहे थे और इस गलती का सबक पहले सरकारों ने लिया नहीं, क्योंकि पहले भी ये सीन हुआ है। तो उन्होंने दिल्ली में कोई मांग करी कि कोई स्थान उनको देना है, रामलीला मैदान देना है, जंतर मंतर देना है। इन चीज़ों को दरकिनार करते हुए मनोहर लाल खट्टर ने इस तरीके का अड़ियल रवैया अपनाया, तानाशाह रवैया अपनाया कि किसानों के ऊपर जो है हर तरह की तशद्दुद किया, हिंसा करी। देखिए, जमहूरियत में हक है, हर किसी का अपना हक है शांतिपूर्ण प्रदर्शन करने का। देखिए, हमारे कुछ फौजी और सिपाही और पुलिस के लोग भी घायल हुए हैं। हमारी सांत्वना, संवेदनशीलता उनके प्रति भी, क्योंकि हम लोग किसान परिवारों से, हम लोग फोर्स के आदमी हैं, हमारे को दोनों का दर्द पता है, क्योंकि वो बच्चे जो हैं, जो पुलिस के बंदे हैं, वो भी किसान परिवारों के गए हुए 95%। तो देखिए, वो एक सरकारों के आदेश के गुलाम है, सरकारें कोई हल नहीं निकाल रही। उसीलिए आज पंजाब मोर्चा की तरफ से यहाँ पे मनोहर लाल खट्टर का पुतला फूका गया था। सुबह वहाँ जाने की अपील भी करी है पंजाब मोर्चे की तरफ से। कल का दिन है जो भारत बंद का ऐलान भी है, या नूरपुर बेदी के लोगों से भी अपील करते हैं कि देखिए, कोई ज़बरदस्ती किसी के साथ नहीं की जाएगी। ये एक अंतरात्मा की आवाज़ है। अगर व्यापारी ये सोचता है कि किसान का दर्द मेरा दर्द नहीं है, मैं अपना दुकान खोल के बैठूंगा, तो ये देखो, लगेगी आग तो आएंगे घर कई जद में। यहाँ हमारा अकेले का मकान थोड़ी है। तो यहाँ सब लोग एक साथ जुड़े हुए हैं। जिन्होंने बंद करना है उनको हम आग्रह करते हैं कि बंद करें, समर्थन करें, शांतिपूर्ण धरना। और जो ये हमारी टीम है, हम फिर कहते हैं, हमेशा पहले भी कहते आए हैं कि हम देश विरोधी तत्वों के खिलाफ हैं। हम तिरंगे झंडे के नीचे सम्मान के तहत अपना जो है धरना प्रदर्शन करते हैं, किसानों का समर्थन करते हैं। धन्यवाद।
ਅੱਜ ਪੂਰੇ ਦੇਸ਼ ਦੇ ਵਿੱਚ ਇੱਕ ਰੋਸ ਹੈ ਵੀ ਜੋ ਕਿਸਾਨ ਦਿੱਲੀ ਜਾ ਰਹੇ ਸੀ ਆਪਣੇ ਮੰਗਾਂ ਨੂੰ ਲੈ ਕੇ, ਦੇਸ਼ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਪੰਜਾਬ ਔਰ ਹਰਿਆਣੇ ਦੇ ਬਾਰਡਰਾਂ ਤੇ ਸੀਲਾਂ ਕਰਕੇ, ਬੈਰੀਕੇਡ ਕਰਕੇ, ਮਿਲਟਰੀ ਲਾ ਕੇ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਕਰਾਇਆ, ਅਥਰੂ ਗੈਸ ਦੇ ਗੋਲੇ ਸੁਟਵਾਏ, ਸਾਡੇ 100 ਤੋਂ ਜ਼ਿਆਦਾ ਕਿਸਾਨ ਜਿਹੜੇ ਜ਼ਖਮੀ ਕੀਤੇ ਆ। ਉਹਦੇ ਵਿਰੋਧ ਦੇ ਵਿੱਚ ਨੂਰਪੁਰ ਵਾਸੀਆਂ ਵੱਲੋਂ, ਦੁਕਾਨਦਾਰ ਵਾਸੀਆਂ ਵੱਲੋਂ, ਪੂਰੇ ਦੁਕਾਨਦਾਰ ਭਾਈਚਾਰਾ, ਮਜ਼ਦੂਰ, ਡਰਾਈਵਰ, ਸਾਰੇ ਵਰਗਾਂ ਦੇ ਦੁਆਰਾ ਪੁਤਲਾ ਫੂਕ ਕੇ ਆਪਣਾ ਰੋਸ ਜ਼ਾਹਰ ਕੀਤਾ ਗਿਆ ਹੈ।
ਅਗਲੀ ਰਣਨੀਤੀ ਕੀ ਹੈ?
ਸਾਡੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਹੈ, ਉਹ ਕੱਲ੍ਹ ਨੂੰ ਭਾਰਤ ਬੰਦ ਕੀਤਾ ਗਿਆ ਹੈ। ਮਾਰਕੀਟਾਂ ਬੰਦ ਨੇ, ਰੋਡਵੇਜ਼ ਦੀਆਂ ਬੱਸਾਂ ਬੰਦ ਨੇ, ਪੈਟਰੋਲ ਪੰਪ ਬੰਦ ਨੇ। ਹਰ ਵਰਗ ਦਾ ਸਾਥ ਮਿਲ ਰਿਹਾ ਹੈ। ਜੋ ਸ਼ੰਭੂ ਬਾਰਡਰ ਤੇ ਹੋਇਆ ਹੈ, ਉਹਦੇ ਸਪੋਰਟ ਦੇ ਵਿੱਚ, ਉਹਦੇ ਸਮਰਥਨ ਦੇ ਵਿੱਚ ਪੂਰਾ ਪੰਜਾਬ ਬੰਦ ਕਰ ਦਾਂਗੇ, ਪੂਰਾ ਦੇਸ਼ ਬੰਦ ਕਰ ਦਾਂਗੇ। ਜੇ ਦੇਸ਼ ਦਾ ਪ੍ਰਧਾਨ ਮੰਤਰੀ ਔਰ ਹਰਿਆਣੇ ਦਾ ਮੁੱਖ ਮੰਤਰੀ ਹਰਿਆਣੇ ਔਰ ਪੰਜਾਬ ਦੇ ਵਿੱਚ ਬੈਰੀਕੇਡ ਕਰਕੇ ਕਿਸਾਨੀ ਨੂੰ ਦਬਾਉਣਾ ਚਾਹੁੰਦਾ ਹੈ, ਤੇ ਅਸੀਂ ਪੂਰੇ ਦੇਸ਼ ਨੂੰ ਬੰਦ ਕਰਕੇ ਮੂੰਹ ਤੋੜਵਾਂ ਜਵਾਬ ਦੇਵਾਂਗੇ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਔਰ ਮੁੱਖ ਮੰਤਰੀ ਖੱਟਰ ਨੂੰ ਮੂੰਹ ਤੋੜਵਾਂ ਜਵਾਬ ਮਿਲੇਗਾ ਕੱਲ੍ਹ ਨੂੰ।